ਰਾਜ ਸੁਹੀ ਸ਼ਾਂਤ ਮਹੱਲਾ ਪਹਿਲਾ ਘਰ ਪਹਿਲਾ ਇੱਕ ਓ ਅੰਕਾਰ ਸਤਿਗੁਰ ਪ੍ਰਸਾਦਿ ਪਰਜੋਵਨ ਮੈਂ ਮਤ ਪਰਜੋਵਨ ਮੈਂ ਮਤ ਕੋਰਤਿਸਾਹੀ ਰੂਪ ਕਲੰਕਾਰ ਦੁਆਰਾ ਸ਼ੰਤ ਬਾਣੀ ਉਚਾਰਨ ਕਰਦੇ ਪਹਿਲੇ ਪਾਤਸ਼ਾਹ ਕੋ ਬੈਤੂ ਪਰਮੇਸ਼ਰ ਉਹਨਾਂ ਦੇ ਸਹਰੇ ਨੇ ਪ੍ਰਕਾਸ਼ ਸ਼ਬਦਾਂ ਦੀ ਕਿਰਪਾ ਨਾਲ ਪ੍ਰਾਪਤ ਹੁੰਦਾ ਹੈ ਜੋ ਵੀ ਸਾਰਸੰਗਏ ਦੀ ਜੁਆਲਾਸਾ ਹੈ ਪ੍ਰਾਪਤ ਹੋਈ ਜੀਵਾਂ ਦੇ ਤਾਈ ਇੱਕ ਜਵਾਨੀ ਜਿਹੜੀ ਭਰੀ ਹੋਈ ਹੈ ਪਰ ਜੀਵਨ ਮੈਂ ਮਤ ਜਿਹੜੀ ਜਵਾਨੀ ਭਰੀ ਹੈ ਮੈਂ ਇੱਕ ਸ਼ਰਾਬ ਹੈ ਇਹ ਜਵਾਨੀ ਰੂਪ ਸ਼ਰਾਬ ਰੂਪੀ ਤੇ ਮਤ ਨੂੰ ਮਸਤ ਹੋ ਰਹੀ ਹੈ ਸਾਰੀ ਸ੍ਰਿਸ਼ਟੀ ਵਾਹਿਗੁਰੂ ਭੁਲਾ ਦਿੱਤਾ ਹੈ ਇਹ ਸ਼ਰਾਬ ਕੀ ਤੇ ਆਦਮੀ ਕਮਲਾ ਹੋ ਜਾਂਦਾ ਮਤ ਹੋ ਜਾਂਦਾ ਮਤਾਰਾ ਹੋ ਜਾਂਦਾ ਹੈ ਇਸ ਪ੍ਰਕਾਰ ਸਾਜਨਾ ਰੂਪੀ ਜਵਾਨੀ ਜਿਹੜੀ ਭਰੀ ਐ ਨਾ ਵੀ ਮੈਂ ਵਿਰਾਜ ਹੈ ਵਜ਼ੀਰ ਕਹੇ ਖਰਸੰਤੀ ਐ ਮੋਹਿਕ ਐ ਇਹ ਸ਼ੌਕ ਰੂਪੀ ਜਵਾਨੀ ਜਿਹੜੀ ਭਰੀ ਐ ਨਾ ਸਾਦਨਾ ਦਾ ਸ਼ੌਕ ਨੂੰ ਲੰਦਾ ਤਾਪ ਕਰੰਦਾ ਇਹ ਵੀ ਇੱਕ ਮੈ ਸ਼ਰਾਬ ਐ ਇਹ ਦੀ ਪੀ ਇਹ ਨੂੰ ਪੀ ਕੇ ਮਸਤ ਹੋ ਰਹੀ ਹੈ ਕਿਹੜਾ ਕਰਪਾ ਹੁਣੀ ਬਲਰਾਮ ਜਦੋਂ ਨੂਜੋਂ ਲੜਕੀ ਹੋ ਜਾਂਦੀ ਉਹਨੂੰ ਪੇਕੇ ਘਰ ਚ ਨਹੀਂ ਬਹਲਾ ਕੇ ਰਹਿ ਸਕਦੀ ਉਹ ਪ੍ਰੌਣਚਾਰੀ ਦੀ ਹੁੰਦੀ ਹੈ ਬਲਿਹਾਰ ਜਾਈਏ हे राम ਪਿਆਰੇ ਜੀ ਇਸੇ ਪ੍ਰਕਾਰ ਪੇਕੇ ਘਰਾਂ ਆ ਲੋਕ ਹੈ ਇਸ ਵਿੱਚ ਭਾਈ ਪ੍ਰੌਣਚਾਰੀ ਦੀ ਨਿਆਈ ਆਪਣੀਆਂ ਜਿੰਦਾ ਸਾਰੀਆਂ ਹੰਗੀਆਂ ਬਲਿਹਾਰ ਜਾਈਏ हे ਪਿਆਰੇ ਜੀ ਮੈਲੀ ਆਗਣ ਕਿੱਤ ਜਿਸ ਇਸਤਰੀ ਦੇ ਉੱਡਣ ਕਿੱਤੋਂ ਮੈਲੀ ਹੋ ਜਾਂਦੀ ਹੈ ਉਹ ਮਾਪਿਆਂ ਨੂੰ ਵੀ ਗੰਦੇ ਕਲੰਕ ਲਾ ਦਿੰਦੀ ਹੈ ਨਾਨਕਿਆਂ ਨੂੰ ਵੀ ਇਸ ਪ੍ਰਕਾਰ ਕਹਿੰਦੇ ਹਨ ਮੈਲੀ ਆਗਣ ਕੇ ਜੀਵ ਉਹਨਾਂ ਕੇ ਕਿਤੂ ਬਸਰੇ ਇਹਨੇ ਕਾਇੰਤ ਨੂੰ ਮੋਹਨ ਕਰੇ ਉਹ ਰੂਹ ਮੈਲੀ ਹੋ ਜਾਂਦੀ ਹੈ ਦੇਨ ਗੁਰ ਗੋਣ ਨਾਸਮਾਵਨੀ ਬਲਰਾਮ ਬਿលਹਾਰ ਗਈਏ ਤਾਰੇ ਜੀ ਸਤਗੁਰੂ ਸਾਹਿਬ ਦੀ ਛਰੂ ਤੋਂ ਬਗੈਰ ਗੋਣ ਨਹੀਂ ਕਿਸੇ ਪੁਰਖ ਦੇ ਅੰਦਰ ਸਮਾਉਂਦੇ ਹਨ ਗੋਣ ਜਿਹੜੇ ਹਮੇ ਸਤਿਗੁਰੂ ਦੀ ਕਿਰਪਾ ਨਾਲ ਇਹੰਦਰ ਮਿਲਦੇ ਹਾਂ ਸਤ ਸੰਤੋਖ ਬਿਆ ਕਰਨਾ ਆ ਕੁਸਮਾਉਂਦੇ ਹਮ ਗੁਣ ਸਾਰ ਨਾ ਜਾਣੀ ਪਰਮ ਪੁਲਾਣੀ ਵਰਮਿਕਨ ਨਹੀਂ ਠਿਕਾਇੰਦੋ ਪਾਰਨ ਕਰਲੇ ਉਹਨਾਂ ਗੁਣੋਂ ਪਾਰ ਵੀ ਪਾਰ ਖਬਰੂ ਨਹੀਂ ਜਾਣੀ ਪਰਮ ਪੁਲਾਣੀ ਅਰਮੇ ਦੀ ਭੁੱਲ ਗਈ ਹਾਂ ਜੇ ਵੀ ਦੇਵਿਆਂ ਦੀ ਉਪਾਸ਼ਨਾ ਤੂੰ ਲੋਭਨ ਦਾਤ ਗਵਾਇ ਚੋਗ ਅਸੈ ਪੀ ਜਾਨੀ ਦਰਤ ਕੀ ਗਵਾਲਿਆ ਕਹਿੰਦੇ ਜੇ ਤੈਨੂੰ ਹੋਣਾ ਸੀ ਜਿਹੜਾ ਜੋ ਅਨਜਾਨੀ ਇਸੇ ਉਪਰਕਾਰ ਇਹ ਨੂੰ ਵਿਰਤੀ ਬੁਆਲਿਆ ਜੋਗਨ ਜਾਂਦੇ ਨਾ ਜਿਵੇਂ ਜਿਸਾ ਪ੍ਰੀਤ ਨਾ ਜਾਏ ਪਰਮੇਸ਼ਵਰ ਦੀ ਪ੍ਰੀਤ ਤੋਂ ਪਾਈ ਨਾ ਜਵਾਨੀ ਚ ਐਵੇਂ ਵਿਰਤੀ ਕੋ ਆ ਗਿਆ ਵਿਸ਼ੇ ਚ ਬਾਹਰ ਘਰ ਦਰ ਦਰਸਨ ਨਹੀਂ ਜਾਂਦਾ ਕੋਈ ਵੀ ਆੜਪਤੀ ਪਰਮੇਸ਼ਵਰ ਸਾਰਿਆਂ ਦੇ ਕਾਰ ਹਿਰਦੇ ਵਿੱਚ ਹੈ ਉਸ ਦੇ ਦਰਸ ਸੰਗਤ ਦੁਆਰਾ ਕੋੜਾ ਦਰਸ਼ਨ ਕਰਨੀ ਨਹੀਂ ਜਾਣਿਆ ਐਦੇ ਭੁੱਲੇ ਰਹੇ ਵਰ ਘਰ ਫੇਲ ਪੜੋ ਵਰ ਘਰ ਦਰ ਦਰਸਨ ਨਹੀਂ ਜਾਂਦਾ ਯਾਰ પતિ ਦਾ ਘਰ ਘਰ ਦੇ ਦਰ ਵਿੱਚ ਹੀ ਹੈ ਸਾਰਿਆਂ ਦੇ ਸਰੀਰੂਪੀ ਘਰ ਦੇ ਵਿੱਚ ਹੀ ਹੈ ਵਰਪਤੀ ਜੋ ਪਰਮੇਸ਼ਵਰ ਹੈ ਪਰ ਦਰ ਦਰ ਸਾਧ ਸੰਗਤੂ ਕੋਈ ਦਰ ਦੁਆਰਾ ਦਰ ਗਿਆਨੂਪੀ ਦਰਵਾਜ਼ੇ 'ਚ ਸੁਧ ਹੋ ਕੇ ਉਹਦੇ ਦਰਸ਼ਨ ਕਰਨੀ ਨਹੀਂ ਜਾਣੇ ਹੰਮ ਇਹ ਤਾਂ ਸਹਿਜ ਨਾ ਪਾਇਆ ਫਿਰ ਉੱਥੀ ਮਤਲ ਕੁਝ ਵਸਹਿਜ ਜਿਗਾ ਸੀ ਪਾਣਾ ਸਹਿਜ ਗਿਆਨ ਸਹਿਜ ਸਹਿਜ ਉਸਦਾ ਜਿਵੇਂ ਕੋਈ ਬੁਰਾ ਕੋਈ ਤਹਾ ਪਲਾ ਕੋ ਹੰਤੰਬੀ ਹੋਇ ਤਹਾਰ ਇਹ ਘਾਰੇ ਦਾ ਜਿਹੜਾ ਸਹਿਜ ਸੁਭਾਅ ਸੀ ਕਿ ਚੰਗਾ ਨਾ ਲੱਗਾ ਮਾਰੇ ਸਾਡਾ ਸਹਿਜ ਗਿਆਨ ਨਾ ਚੰਗਾ ਲੱਗਾ રૂપીને ਚੰਗਾ ਲੱਗਾ ਮਹਾਰਾਜਾ ਇਸ ਨੂੰ ਸਾਧ ਗੁਰੂ ਜੀ ਨੇ ਮਾਰਗ ਚਾਲੀ ਸਤਿਗੁਰੂ ਸਾਹਿਬ ਨੂੰ ਪੁੱਛਿਆ ਇਹ ਨਾ ਕਿ ਭਲਕੀ ਸਾਹਿਬ ਦੇ ਰਸਤੇ ਚੱਲਣਾ ਸੀ ਉਸ ਵਾਸਤੇ ਚੱਲੀ ਨਾ ਫਿਰ ਉਹ ਭਲਕੀ ਇਸੇ ਚੱਲਣ ਰੂਪ ਹੋ ਮੂਸਤੀ ਰੈਣ ਜਹਾਨੀ ਚੁੱਪੀ ਹੋਊਗੀ ਸਾਧ ਸੰਗਤ ਜੀ ਅਗਿਆ ਰੂਪੀ ਮੀਂਹ ਆ ਗਈ ਇਹ ਸੁਖੀ ਹੋਈ ਜਨ ਆਵਸਤਾ ਸਾਰੀ ਉਮਰ ਬੁਜ਼ੁਰਗ ਦੀ ਨਾਲਕ ਬਾਲਕਨ ਰੰਡਿਪਾ ਇਸੁਰ ਦੇਰ ਮਹਿਲ ਕੇ ਬਾਲਕ ਜਿਹੜੀ ਰੰਡਿਪਾ ਰੰਡੀ ਹੋ ਜਾਵੇ ਮੰਗੀ ਹੋਈ ਫਿਰ ਫਿਰ ਧਨ ਕੁਮਲਾਣੀ ਉਹ ਪਤੀ ਤੋਂ ਬਗੈਰ ਸ੍ਰੀ ਕੁਮੜਾਈ ਹੋਈ ਹੈ ਖੁਸ਼ੀ ਹੁੰਦੀ ਇਸੇ ਪ੍ਰਕਾਰ ਨਾਲਕ ਬਾਲਕਨ ਰੰਡਿਪਾ ਬਾਲਕ ਬਸੇ ਉਪਰੀ ਇਸ ਨਿਆਤ ਕਿਸੇ ਮਹੱਤਮਾਂ ਤੋਂ ਪ੍ਰਵਿਰਤੀ ਆ ਰਹੇ ਕੋਣ ਅਤੇ ਨਾਸਤਿਕੋ ਸੋ ਆ ਹੋ ਗਏ ਆ ਇਹ ਬਲੇ ਬਾਲਕ ਪੁਨਰ ਰੂਪ ਕੀ ਰੰਗਤ ਆ ਇਹ ਜੰਬੀ ਹੋ ਗਈ ਨਾਸਤਿਕਾਉਣੀ ਜਾਂ ਕਹਿੰਦੇ ਹੈ ਹੀ ਨਹੀਂ ਪੁਰਮਿਸ਼ਰੋ ਬੇਨ ਫੇਰੇ ਤਾਨਕੂਮਲਾ ਇਸ ਕੋ ਕਾੜ ਪਤੀ ਅਕਾਲਪਿਕ ਵਾਹਿਗੁਰੂ ਦੀ ਪ੍ਰਾਇਸ਼ਤੀ ਤੋਂ ਬਗੈਰ ਇਹ ਤਾਨ ਜਿਹੜੀ ਜਿੰਦਾ ਹੈ ਕੁਮਲਾਈ ਇਹ ਦੀ ਹੈ ਹਰ ਵਗ ਪਦਾਰਥਾਂ ਵੀ ਕੁ ਸੰਗਤ ਕਰਕੇ ਮੁਰਦਾਈ ਰਹੀ ਹੈ ਆ ਬਾਬਾ ਮੈਂ ਵਾਰ ਵੀ ਮੈਂ ਹਰ ਵਾਰ ਭਾਵੈ ਤਿਸ ਦੀ ਬਲਰਾਮ ਜੀ ਗੁਰ ਪੈਰ ਸਹਿਜ ਚੰਗੀ ਜੀ ਮਤਾ ਸਹਿਬ ਕੌਰ ਜੀ ਜਿਹੜੇ ਸਹਿਬ ਜੀਵਨ ਜੀ ਇਹਨਾਂ ਦੇ ਪਾਈ ਰੋਹਤਾਸ ਕਿਲੇ ਦੇ ਕਿ ਮਤਾ ਜੀ ਦਾ ਜਨਮ ਹੋਇਆ ਇਹਨਾਂ ਦੇ ਮਤਾ ਪਿਤਾ ਜੀ ਦੇ ਸਨ ਉਹ ਇਹੇ ਸ਼ਾਦੀ ਦਾ ਪ੍ਰਵੰਧ ਕਰਨ ਲੱਗੇ ਉਸੋਖ ਦੇ ਮਾਤਾ ਸਾਹਿਬ ਜੀ ਨੇ ਇਹ ਪਿੱਛੇ ਮਾਤਾ ਜੀ ਜਨਮ ਦੇ ਵਿੱਚ ਖਤਸੰਗ ਜਿਹੜਾ ਆਇਆ ਸੀ ਉਹਦੇ ਜਾਂਦੂ ਵਿੱਚ ਇਹ ਬੇਵੀ ਪੈਦਾ ਹੋਈ ਸੀ ਦੂਲੋ ਜਈ ਇਸ ਮਾਤਾ ਦਾ ਨਾਮ ਉਸ ਸੀ ਇਹ ਹੰਤਪ ਕਿ ਕਦ ਤੱਕ ਕਦ ਕਰਕੇ ਮਹਾਂਕਾਲ ਨੂੰ ਮਰਨਾ ਚਾਹਿਆ ਸੀ ਉਸ ਜਿਸ ਨੂੰ ਮਰਨਾ ਚਾਹਿਆ ਇਹ ਕਹੇ ਜਨਾਲੀ ਹੁਕਮ ਦਿ ਲੋ ਦੇ ਫਾਸਵੀ ਦੇ ਜੰਗ ਨਾਲ ਜੰਗ ਕਰੋ ਜੇਮ ਜਿੱਤ ਲੈਂਜੀ ਫੇਰ ਤੈਨੂੰ ਬਰਾਂਗੇ ਇਹ ਜਿਸ ਉਹ ਦਿਨ ਸਾਲ ਤੋਂ ਮਿਲਿਆ ਸੁਣਿਆ ਇਹ ਜੰਗ ਜੰਗ ਕਾਰਨਾ ਸ਼ੁਰੂ ਕੀਤਾ ਸਵਾਸ ਵੀ ਹੋਈ ਨਾ ਜੰਗ ਕਰਕੇ ਨੂੰ ਜਿੱਤ ਨਾ ਸਕੀ ਉਸ ਵੇਲੇ ਫਿਰ ਮਹਾਰਾਜਾ ਤੇ ਮਹਾਰਾਜੇ ਦੀ ਯਕਲਾ ਕਰੂ ਆਪ ਬ੍ਰਹਮ ਅਭਿਸ਼ੂ ਸਭੀ ਦਰਪਾਨੇ ਮਹਾਕਾਲ ਕੀ ਸਭ ਸੁਬਹਨੇ ਦੇਵ ਜੀ ਸਾਰੇ ਪ੍ਰਕਾਰ ਤੇ ਜਾਣ ਕੇ ਲੋਧ ਬਣ ਕੇ ਮਰੇ ਉਸ ਉਹ ਕਹਿ ਕੇ ਹਰਬ ਕਿਰਪਾਲਾ ਕੰਝ ਜਨ ਕਰ ਤੇ ਬਿਆਲਾ ਰੱਖ ਵਸ ਕਰ ਸਉਦਿ ਵਿਚਾਰੋ ਬਾਹ ਜਨ ਕੇ ਦਿਲ ਵਿਚਾਰੋ ਇਸ ਪ੍ਰਕਾਰ ਮਹਾਂਕੈਲ ਪ੍ਰਗਟ ਹੋਇਆ ਪਰਤੋ ਕੇ ਦੂਨੇ ਦਈ ਰੂਪਿਆ ਤੇ ਅਸੀਂ ਜੰਗ ਜੰਗ ਕਰਦੇ ਹਾਂ ਉਹ ਜੰਗ ਸਾਹ ਸੰਜੀ ਜੀ ਜਿਸੋ ਕੀਤਾ ਬੀਬੀ ਕੀ ਕਰਦੀ ਉਹ ਖੜਾਉਣਾ ਨਹੀਂ ਬੱਚੇ ਨੂੰ ਜਦੋਂ ਕੋਈ ਆ ਬਾਬਾ ਮੈਂ ਵਾਰ ਦੇ ਬਾਬਾ ਮੈਂ ਮਰਦੂ ਸਤ ਸੰਗ ਜੀ ਮੋਤਾ ਸਾਹਿਬ ਜੀ ਇਸ ਪ੍ਰਕਾਰ ਕਿਸਲੇ ਜਦੋਂ ਦੂਲੇ ਜਈ ਸੀ ਤੇ ਇਹਨਾਂ ਨੇ ਜਿਸ ਵੇ ਰੋਹਕਾਇਸ਼ ਨੂੰ ਜਨਮ ਧਾਰਿਆ ਹੈ ਜਨਮ ਧਾਰ ਕੋ ਮਹਾਕਾਲ ਦੇ ਵਾਂਸੀ ਤੇ ਕੋਈ ਹੈ ਦੋਵੇਂ ਜਹੁੰਦੇ ਇਸ ਕਰਕੇ ਮਾਤਾ ਜੀ ਨੇ ਕਹਿੰਦੀ ਹੈ ਕਿ ਅੰਤਰੀ ਜਮੀ ਅਕਾਲ ਪੁਰਖ ਨੂੰ ਗੁਰੂ ਗੋਬਿੰਦ ਸਿੰਘ ਸਾਹਿਬ ਸ੍ਰੀ ਮੁਖ ਪਰਗਟ ਹੋਏ ਆ ਮੈਂ ਉਹਨਾਂ ਨੂੰ ਵਰਨ ਦੀ ਇੱਛਾ ਕਰਦੀ ਸੀ ਹੁਣ ਮਹਾਰਾਜ ਸਾਹਿਬ ਮਨੁੱਖਾ ਦੋ ਵਿੱਚ ਚੰਕਾ ਧਾਰ ਕੇ ਆਏ ਆ ਮੈਂ ਉਹਨਾਂ ਨੂੰ ਵਰਾੰਗੀ ਇਹ ਆਪਣੇ ਮਾਤਾ ਕੋ ਸੌਂਦ ਬਾਲਣ ਲੱਗੇ ਉਸੇ ਕਹਤ ਮਾਦਨ ਕਿ ਮੇਰੇ ਪਤੀ ਤਾਂ ਕਲਮੀ ਤੇ ਦਸਵੀਂ ਪਾਚਾ ਹੈ ਕੰਕੇ ਸ਼ਹਿਰੀ ਇਲਾਕੇ ਦੇ ਲੋਕ ਮੌਤਾ ਜਾਣ ਕੇ ਉਪਾਲਣ ਲੱਗੇ ਫਿਰ ਇੱਥੇ ਦੋੜਾ ਜਦੋਂ ਆਇਆ ਆਨੰਦਪੁਰ ਸਾਹਿਬ ਵਿੱਚ ਮਾਰਨ ਸੰਗਲਿਆ ਕੇ ਦੂਜੇ ਦੇ ਇਹ ਹੋਏ ਜੀ ਸਾਫ ਕਰਦੀ ਸੀ ਸਰਜਗੁਰੂ ਦੇ ਵਿੱਚ ਕੇ ਸਾਡੇ ਵਰ ਨੂੰ ਆਪੇ ਤੈਅ ਕਰ ਰਹੀ ਸੀ ਉਸ ਵੇਲੇ ਨਾਰਨ ਖਾਲਸਾ ਸਾਹਿਬ ਨਾਤਾ ਦੇ ਝੋਲੀ ਪਾ ਕੇ ਪੰਥ ਖਾਲਸਾ ਉੱਤਰ ਆਪਣਾ ਬਣਾ ਕੇ ਇਸ ਪ੍ਰਕਾਰ ਇਹਨਾਂ ਦੇ ਤਾਂ ਹੀ ਸੱਚੇ ਪਾਤਸ਼ਾਹ ਸ਼ਸਤਰਾਂ ਦੀ ਪੂਜਾ ਵਿੱਚ ਲਾਇਆ ਸੀ ਉਹ ਜਿਵੇਂ ਮਾਪਿਆਂ ਨੇ ਕਹਿਤਾ ਸੀ ਨੇ ਇਸੇ ਪ੍ਰਕਾਰ ਦੀ ਵੀਰਸੂ ਨੇ ਵਾਹਿਗੁਰੂ ਜੀ ਅੱਗੇ ਪ੍ਰਾਰਥਨਾ ਕੀਤੀ ਹੈ ਕਿ ਗੁਰਾਂ ਦੇ ਅੱਗੇ ਬੇਨਤੀਆਂ ਕਰਨੀ ਹੈ ਬਾਬਾ ਮੈਂ ਵਰ ਦੀ ਬਾਬਾ ਹੇ ਤੁਹੈ ਜੀ ਗੁਰੂ ਮੇਰੇ ਤਾਈ ਵਰ ਵੀਣਾ ਕਰੋ ਮੈਂ ਹਰ ਵਾਰ ਭਾਵੈ ਤਿਸ ਦੀ ਬਲਰਾਮ ਮੇਰਾ ਹਰੀ ਹੈ ਵਰਪਤੀ ਉਹ ਵਰਣਯੋਗ ਹੈ ਮੈਂ ਉਸੇ ਦੀ ਆਪਣੇ ਆਪ ਨੂੰ ਮੰਨੀ ਹੈ ਉਸੇ ਦੀ ਜਾਣੀ ਕਹੋਨੀ ਹੈ ਇਸ ਵੀ ਭੰਤੀ ਕਰਦੇ ਉਸੇ ਦੀ ਪ੍ਰਾਪਤੀ ਮੈਨੂੰ ਪਾਉਂਦੀ ਹੈ ਇਹ ਬੰਦਾ ਹਰ ਜਾਵਾ ਹੀ ਰਾਮ ਜੀ ਰੱਬ ਰਹੇ ਆ ਜੁਗ ਚਾਰ ਉਹ ਪਰਮੇਸ਼ੂ ਕਿੱਥੇ ਹੈ ਕਿਹੋ ਜਿਹਾ ਜੀ ਸਾਰੇ ਵਿਆਪਕ ਹੋ ਰਿਹਾ ਹੈ ਸੱਧੂ ਪੁਰਖਾਂ ਦੀਆਂ ਪਰਕੇ ਤੇ ਪਵਨ ਬਾਣੀ ਜਿਸ ਦੀ ਬਲਰਾਮਾ ਤੁੰਨਾ ਪ੍ਰਭੂ ਜਿਸ ਦੀ ਜਸ ਰੂਪੀ ਬਾਣੀ ਦੇ ਵਿਸ਼ਾਸ ਤਾ ਅਤਿ ਸਿਮਰਤਿਆਂ ਪੁਰਾਣ ਹੈ ਜਿਤ ਕਥਾਰੇ ਗਾਰੇ ਹਨ ਤੁੰਨਾ ਪਾਉਣਾ ਜੂਦੀ ਬਣਾਉਟ ਹੈ ਇਸ ਆਈ ਗੀ ਬਣਾਵਟ ਬਣਾਈ ਤੁਸੀਂ ਨੇ ਪਰ ਜਿਹੜੇ ਬਣਾਏ ਹੋਏ ਐ ਜਸਦੀ ਬਾਣੀ ਸਾਰੇ ਗਾ ਰਹੇ ਹਨ ਇਸ ਦੀ। ਸਿਰ ਪਵਨ ਤੰਤਰ ਵੈ ਸੁਹਾਗ ਉਹ ਤੁਮੇਂ ਸੋਹੇ ਰੇਜਪਤੀ ਹੈ। ਉਹਵੇਂ ਅਨੰਦ ਵਾਲੇ ਭਗਤ ਜੀ ਉਹਦੇ ਅਨੰਦ ਨੂੰ ਮਾਣਦੇ ਹਨ। ਆਤਮਨ ਵੰਸੀ ਦੂਰੀਆਂ ਗੁਣਾ ਵਾਲਾ ਘਰ ਉਹ ਨਿਵਾਹਿ ਉਹਦੇ ਸਨਮੁਖ ਦਰਸ਼ਨ ਕਰਦੀਆਂ। ਉਹ ਦੂਰ ਰਹਿੰਦੀਆਂ ਹਨ ਗੁਣਾ ਕਰਕੇ ਦੂਰ ਕੇ ਦੀਆਂ ਜੁਨਾ ਨੂੰ ਤਰਾਜ ਹੋਏ ਰਹਿੰਦੀ ਐ। ਜੋ ਵਾਹਿਗੁਰੂ ਦੀ ਪ੍ਰਾਪਤੀ ਨਹੀਂ ਹੁੰਦੀ ਹੈ ਜੈਸੀ ਆਸਾ ਤੈਸੀ ਮਨਸਾ ਜਿਹੜਾ ਉਹਨੇ ਕੋਈ ਜਿਹੜੀ ਕੋਈ ਆਸਾ ਉਹਦੀ ਮਨਸਾ ਦੀ ਇੱਛਾ ਪੂਰੀ ਕਰ ਦਿੰਦਾ ਹੈ ਮਨਸਾ ਉਸਦੀ ਬੁੱਧ ਹੋ ਜਾਂਦੀ ਹੈ ਪੂਰ ਰਹਾ ਭਰ ਪੂਰੇ ਉਹ ਪੂਰਨ ਹੋ ਰਿਹਾ ਹੈ ਸਾਰੇ ਸੰਪੇ ਲਾਗ ਲਾ ਭਰਿਆ ਹੋਇਆ ਜੈਸੀ ਆਸਾ ਉਹਦੀ ਪੂਰੀ ਕਰ ਦਿੰਦਾ ਸਾਰੇ ਜੀ ਲਵਾਲਾ ਉਹ ਭਰਿਆ ਹੋਇਆ ਹੈ ਹਰ ਕੀ ਨਾਰ ਸੂ ਸਰਬ ਸੁਹਾਗ ਜਿਹੜੀਆਂ ਹਰੀ ਅਕਾਲ ਪ੍ਰਖਵਾਈ ਦੀਆਂ ਮੈਦ ਸਖੀਆਂ ਬਣੀਆਂ ਹਨ ਉਹ ਸਾਈਂ ਨੂੰ ਪਰਮੇਸ਼ਰ ਦੇ ਸਹਾਗ ਅੰਨਦ ਵਾਣੀਆ ਹਮੇ ਰਾਣ ਲਾ ਮੈ ਲੈ ਦੇਸੀ ਉਹ ਰੀਂਗਿਆ ਨੈਸਤਕ ਨਹੀਂ ਹੁੰਦੀਆਂ ਉਹ ਅਨਿਸ਼ੀਰਵਾਦੀ ਨਹੀਂ ਹੁੰਦੇ ਮੈਂ ਮੈਲੇ ਇਹ ਕੰਮ ਕਰ ਰ ਕਰਕੇ ਨਦੀ ਅੰਭਾ ਕਰਨ ਦੇ ਵੇਸ ਮੈਲੇ ਹੁੰਦੇ ਹਨ ਨਾਨਕ ਮੈਂ ਵਰ ਅਸਾਚਾ ਭਾਵੈ ਨਾ ਇਸੇ ਸਰੀਰ ਬਾੜਵਾਟੇ ਦੀਆਂ ਜੁਨਾਂ ਜੰਡੂ ਮੈਲ ਨਹੀਂ ਧਾਰਦੇ ਹੋ ਨਾ ਆਸ਼ਨਾ ਕਰਕੇ ਮੈਂ ਇਸ ਨਹੀਂ ਹੁੰਦੇ ਨਾਨਕ ਮੈਂ ਵਰ ਸਾਚਾ ਭਾਵੈ ਗੁਰੂ ਮੇਰੇ ਸਹਦੰਦ ਮੈਨੂੰ ਵਰਪਤੀਓ ਕਾਇਲਪੁਰ ਸੱਚਾ ਹੈ ਸਖੀ ਭਉਂਦਾ ਹੈ ਸੁਖ ਜਗ ਪ੍ਰੀਤੋਂ ਤੈਸੇ ਜਗ ਜਗ ਦੀ ਤੈਸੇ ਜਿਹੜੇ ਪ੍ਰੇਮੀ ਹਮਾਰੇ ਦੇ ਉਸ ਵਾਹਿਗੁਰੂ ਦੀ ਪ੍ਰਾਪਤੀ ਨੂੰ ਕਰੇ ਆਵੇ ਪੈਸੇ ਉਹ ਰੂਪ ਹੀ ਹੋ ਜਾਂਦੇ ਹਨ ਜੰਮੇ ਨਾਲ ਕੋਹੇ ਤੋਂ ਜਾਂਦੇ ਹੰ ਬਾਬਾ ਲਗਨ ਜਨਾਈ ਇਹ ਬਾਬਾ ਇਸ ਪ੍ਰਕਾਰ ਹੈ ਜੇ ਉਹ ਸਹੈ ਸੋਧੇ ਜਾਂਦੇ ਹੈ ਉਹ ਉਹ ਲਗਨ ਜਨੇ ਜਾਂਦੇ ਹਨ ਜੋ ਉਸੀ ਦੰਦ ਹੈ ਕਿ ਲਗਨ ਹੈ ਮਹੂਰਤ ਹੈ ਚੰਗਾ ਹੈ ਇਸੇ ਪ੍ਰਕਾਰ ਬਾਬਾ ਹੈ ਗੁਰੂ ਲਗਨ ਗੁਣਾ ਹੈ ਲਗਨ ਜਿਹੜੀ ਲੈ ਲਉਣੀ ਹੈ ਨਾ ਆਪ ਪਰਮੇਸ਼ਰ ਦੇ ਵਿੱਚ ਇਹ ਲਗਣ ਮਾਰਗ ਇਹਨਾਂ ਪਰ ਜਨਾਈ ਨੂੰ ਵਿਚਾਰਨ ਦਾ ਹੁੰਦਾ ਹੈ ਇਹ ਲਗਣ ਵਿਚਾਰੋ ਮਾਰਾ ਜੀ ਜਿਵੇਂ ਲਦਾ ਦੇਣੀ ਹੈ ਲਗ ਜਾਨੀ ਵਾਹੀ ਦਸਤਵਰ ਮੇਤੇ ਭਾਂਤ ਹੀ ਬਨਿਆ ਸਾਹੁਰ ਹੈ ਬਲਰਾਮ ਜੀ ਬਲਿਹਾਰ ਜਾਵਾਂ ਹੋਇ ਤਿਆਰੇ ਜੀ ਹਮ ਤੇ ਮੈਂ ਵੀ ਸੋਹਰੇ ਅਨਾਤਮਾਕਾਰ ਗੁਪਤੀ ਹੋਣੋ ਸੋਹਰੇ ਆਤਮਾਕਾਰ ਜਿਹੜਾ ਮਨ ਦਾ ਹੋਣਾ ਬ੍ਰਹਮਾਕਾਰ ਗੁਪਤੀ ਹੋਣੀ ਹੈ ਇਹ ਸਾਰੇ ਘਰ ਵਿੱਚ ਦੇਰਿਆ ਜਨ ਛੱਡ ਕੇ ਸੱਜ ਖੰਡ ਦੀ ਪ੍ਰਾਪਤੀ ਜਿਹੜੀ ਹੋਣੀ ਹੈ ਇਹ ਸਾਰੇ ਘਰ ਚ ਅਸੀਂ ਵੀ ਵਈਆਂ ਜਾਣਾਂ ਚਾਹੀਏ ਇਹ ਪਿਆਰੇ ਜੀ ਸਾਹਾ ਹੁਕਮ ਰਜਾ ਜਿਹੜਾ ਰਜਾ ਆਗਿਆ ਕਰਨ ਵਾਲਾ ਪ੍ਰਮੇਸ਼ਰ ਹੈ ਉਹਦਾ ਜਿਹੜਾ ਹੁਕਮ ਮੰਨਣਾ ਹੈ ਇਹ ਕੋਨਾਮ ਹੁਕਮ ਹੈ ਇਹ ਸਾਹਾ ਸੋਧਣਾ ਹੈ ਸਾਹਾ ਦੀ ਤਰੀਕ ਰੱਖੀ ਜਾਂਦੀ ਜਿਸ ਪ੍ਰਕਾਰ ਇਹ ਵੀ ਫਰਜ਼ਾਈਦਾ ਜਿਹੜਾ ਹੁਕਮ ਮੰਨਣਾ ਹੈ ਸਾਹਿਬੇ ਸੂਤਮ ਜੀ ਆਦਾ ਤੁਮ ਨਾ ਕਲਾ ਜੀ ਪ੍ਰਭ ਕਰੇ ਬਾਲਰਾਮ ਜੀ ਨੂੰ ਪ੍ਰਭ ਆਵਦੇ ਚੋਂ ਪੇਰ ਕਰ ਲੈਂਦਾ ਉਹ ਅਨੰਦ ਨਾ ਚਾਈਦਾ ਨਹੀਂ ਕਰੇ ਬੋਲੇ ਹਾਰ ਜਾਈਏ ਹੈ ਪਿਆਰੇ ਜੀ ਵਾਹਿਗੁਰੂ ਜੰਮਨ ਮੰਨ ਤੋਂ ਰਹਿਤ ਕਰ ਲੈਂਦਾ ਹੈ ਕੀਰਤ ਪਿਆ ਕਰ ਤੈ ਕਰ ਪਾਇਆ ਜੁਨਾ ਨੇ ਪਿਛੇ ਕਰਮੋ ਕੀਤੇ ਨੇ ਸframeCount ਕਰਮ ਉਹਨਾਂ ਦਾ ਕੀਰਤਨ ਭਗਤੀ ਦਾ ਕਰਮ ਪਿਆ ਹੈ ਦਰਗਾਹ ਫੁਰਖਾਂ ਦੇ ਅੰਤਾਂ ਕਰਨ ਦੇ ਅੰਦਰ ਦੇਖ ਪਾ ਦੁੱਤਾ ਹੈ ਨਹੀਂ ਨ ਸਕੈ ਤੂੰ ਉਹਨਾਂ ਨੂੰ ਵਾਹਿਗੁਰੂ ਦੀ ਪ੍ਰਾਪਤੀ ਜ਼ਰੂਰ ਹੀ ਹੋ ਕੇ ਰਹੇ ਕੋਈ ਨਹੀਂ ਮਟਾਸਕੇ ਕੋਈ ਦਰਬੋਕੇ ਕੋਈ ਕਿਸੇ ਫੁਰਕਾ ਦੇ ਦਿੰਨ ਪਾ ਕੇ ਕੋਈ ਮਟਾ ਨਹੀਂ ਸਕੇਗਾ ਉਹਨਾਂ ਨੂੰ ਜ਼ਰੂਰ ਪਰਮੇਸ਼ਰ ਦੀ ਪ੍ਰਾਪਤੀ ਹੋ ਜਾਏਗੀ ਗਾਇ ਨਾਉ ਨਰਹ ਨਿਹਚੀ ਵੇ ਮਾਰੇ ਇਸ ਵਿਆਹ ਦੀ ਜਾਨੀ ਕਿਹੜੇ ਹੈ ਮਾਰੇ ਕਿਹੜੇ ਜਾਨੀ ਨਾਉ ਨਰਹ ਨਿਹਕੇ ਨਰਾਇਣ ਮੈਂ ਤਾਂ ਹੈ ਇਹ ਕੇਵਲ ਜੋ ਸੁਭ ਰੂਪ ਹੈ ਇੱਕੋ ਇੱਕ ਉਹਦੇ ਨਾਮ ਜਿਹੜੇ ਉਹ ਜਾਨੀ ਹੈ ਭਾਈ ਉਹਦੇ ਨਾਮ ਹੀ ਜਾਨੀ ਮੰਨੇ ਹੋਏ ਹੋਰ ਜਾਨੀ ਕਿਹੜੇ ਕਹੀਏ ਜਾਂ ਨਾਮ ਜਬ ਕਹੀਏ ਤਪਦੇ ਹੋਏ ਹੈ ਉਹਦੇ ਨਾਮ ਦੇ ਜਾਨੀ ਹਨ ਆਪ ਰਹਿਆ ਤੇ ਹੁਲੂ ਉਹ ਪਰਮੇਸ਼ਰ ਹੀ ਤਿੰਨ ਲੋਕਾਂ ਦੇ ਸਾਰੇ ਵਿਆਗ ਕੋ ਰਿਹਾ ਹੈ ਮਾਇਰੇ ਮੇਰਾ ਸੀ ਰੂਏ ਵਿੱਚ ਸੰਗਲ ਹੈ ਅੰਕਾਰ ਬਲੋਦੇ ਹਨ ਜਦੋਂ ਲੜਕੀ ਨੂੰ ਦੁੰਦੀ ਆ ਮਾਥੇ ਮਿਲ ਕੇ ਮਾਰ ਧੀਰੇ ਨਾਲ ਰੋ ਕੇ ਵਿਛੜ ਕੇ ਰੋ ਪੈਂਦੀ ਆ ਵਾਲੀ ਬਾਲਾ ਹੇ ਤੇ ਬਾਲ ਕੀ ਲੜਦੀ ਵਾ ਬਾਲੇ ਨਾਲੇ ਨਾਲ ਖਿਤ ਪੈ ਜਾਂਦਾ ਫਿਰ ਮਾਂ ਨੂੰ ਯਾਦ ਨਹੀਂ ਕਰਦੀ ਇਸੇ ਪ੍ਰਕਾਰ ਕਹਿੰਦੇ ਮਾਇਆ ਜਿਹੜੀ ਹੈ ਇਹ ਮਰੈਤੀ ਹੋ ਜਾਂਦੀ ਆ ਉਸ ਵਕਤ ਰੋ ਕੇ ਵਿਛੜ ਜਾਂਦੀ ਹੋਰ ਕਿਸੇ ਗਿਆਨੀ ਨੂੰ ਪਾਉਣੇ ਜਾਂ ਚਿੰਬੜਦੀ ਹੋਵੇਣ ਉਸ ਮਹਤਵਾ ਵੱਲ ਰੋ ਕੇ ਵਿਛੜ ਜਾਂਦੀ ਹੈ ਕਹਿੰਦੀ ਹੈ ਕਿ ਉਹਨੇ ਮੇਰੇ ਨਾਲ ਪਿਆਰ ਨਹੀਂ ਲਿਆ ਬਾਲੀ ਜੋ ਜਗਿਆਸੂ ਹੈ ਤੇਰਾ ਬਾਲਾ ਕੌਣ ਹੈ ਜਿਹਦੋਂ ਬ੍ਰਹਮ ਬੋਲੀ ਉਹ ਬਨਾਹੇ ਪਹਿ ਗਿਆ ਵਾਰਗੀਨਾ ਪ੍ਰੇਮ ਪਹਿ ਗਿਆ ਲਾੜੇ ਨਾਲ ਉਹਨੇ ਸਾਡੇ ਨਾਲ ਪਿਆਰ ਨਹੀਂ ਕਰਦੀ ਕਿਉਂ ਮਾਇਆ ਦਾਸੀ ਹੋ ਕੇ ਪਿਆਰ ਜਾਂਦੀ ਹੈ ਮੈਨੂੰ ਮਿੱਠਿਆ ਤੇ ਮਿੱਠੇ ਕਰਦੇ ਉਹ ਜਾਣ ਲੈਂਦੀ ਹੈ ਨਾਨਕ ਸਾਜ ਸਬਦ ਸੁਖ ਮਹਿਲੇਸ ਨਾਲ ਕਹਿੰਦੇ ਗੁਰੂ ਸਾਹਿਬ ਜੀ ਕਹਿੰਦੇ ਇਸ ਤਰ੍ਹਾਂ ਵਿਆਦ ਅਹੰਕਾਰ ਦਾ ਨਾਹੀ ਦੱਸਦੇ ਹਾਂ ਸੱਚੇ ਸ਼ਬਦ ਨਾਲ ਨੂੰ ਸ਼ਬਦ ਗੋਮਦੀ ਸੱਚੇ ਦੀ ਪ੍ਰਾਪਤੀ ਹੁੰਦੀ ਬ੍ਰਾਂਹ ਨਾਨਕ ਸਾਹਿਬ ਦੇ ਨਾਨਕ ਸਾਚ ਸਬਦ ਸੁਖ ਮਹਿਲੀ ਉਹਨਾਂ ਨੂੰ ਜਿਹੜੇ ਸੱਚੇ ਸ਼ਬਦ ਨੂੰ ਕਮਾਉਂਦੇ ਆ ਉਹਨਾਂ ਨੂੰ ਮਹਿਲੀ ਮਹੱਲ ਸਰੂਪ ਦਾ ਸੱਚ ਖੰਡ ਦਾ ਸੱਚ ਸੁਖ ਪ੍ਰਾਪਤ ਹੁੰਦਾ ਮਹਿਲੀ ਜੀ ਜਸਮਾਨ ਨੂੰ ਮਹੱਲਾ ਦਾ ਸਰੂਪ ਰੂਪੀ ਮਹੱਲਾ ਦਾ ਸੁਖ ਪ੍ਰਾਪਤ ਹੁੰਦਾ ਹੈ ਗੁਰ ਚਰਨੀ ਪ੍ਰਭ ਚੇਤੇ ਜਿਹੜੇ ਭਾਈ ਸਬਦੂ ਸਾਹਿਬ ਦੇ ਚਰਨੀ ਲੱਗ ਕੇ ਵਾਗਲੀ ਜੇਤੂ ਕਰਨੇ ਆ ਉਹਨਾਂ ਨੂੰ ਆਨੰਦ ਪ੍ਰਾਪਤ ਹੁੰਦਾ ਹੈ ਬਾਗਲ ਦਿੱਤੀ ਦੀ ਦੂਰ ਅੋਰ ਅਲੰਕਾਰ ਮਹਾਰੇ ਸੇ ਗੜੀਤਿਆਰ ਨੇ ਤੁਸਲ ਕਰਦੇ ਹਣ ਬਾਗਲ ਦਿੱਤੀ ਦੀ ਦੂਰ ਜਿਹਨੀਆਂ ਨੇੜੇ ਬਈਆਂ ਜਾਣੇ ਰਸਤੇ ਮਾਤੀਆਂ ਲੜ ਗਈਆਂ ਤੇ ਫੇਰ ਉਹਨਾਂ ਨੂੰ ਮਾਤਿਆਂ ਨੂੰ ਵੀ ਲੜਾਉਂਦੀਆਂ ਨੇ ਸਹਰੇ ਘਰ ਦੇ ਨਾਲ ਇਸੇ ਪ੍ਰਕਾਰ ਦੇ ਦੋਸ਼ ਹੀ ਹੁੰਦਾ ਕਹਿੰਦੇ ਹਾਂ ਬਾਗਲ ਦਿੱਤੀ ਦੀ ਦੂਰ ਜਿਵੇਂ ਕੋਈ ਦੁਲੀਂਆਂ ਪਸ਼ੋਰ ਕੇ ਪਸ਼ੋਰ ਨਹੀਂ ਹੈ ਲਾਹੌਰ ਕੇ ਕਿਸ ਪ੍ਰਕਾਰ ਦੂਰ ਬਿਆਹ ਨਹੀਂ ਜਾਣਾ ਜਦੋਂ ਕੋੜੋ ਹੋਵੇ ਜਾ ਕੇ ਸ਼ਾਪਾ ਨਹੀਂ ਪਾਉਂਦੀਆਂ ਲੜਾਈ ਨਹੀਂ ਕਰਦੀਆਂ ਇਸੇ ਪ੍ਰਕਾਰ ਕਹਿੰਦੇ ਹਨ ਪਾਵਲ ਦਿੱਤਵੀ ਬੈਲ ਗੋਣ ਸਤਿਗੁਰੂ ਉਹਨਾਂ ਸਤਿਗੁਰਾਂ ਨੂੰ ਦੂਰ ਕੀ ਬਿਆਹ ਕੀ ਬੇਸਕਾਲ ਬਸੂ ਪਰਸ਼ੇਵ ਰਹਿ ਜੋ ਪਰਮੇਸ਼ਵਰ ਹੈ ਉਹਦੇ ਜਪਾਤ ਕਰਦੀ ਬ੍ਰਹਮਕਾਰ ਬ੍ਰਤੀ ਕਰਕੇ ਨਾ ਆਵੇ ਕਰਦੀ ਹੈ ਬਾਲੜਾ ਹੁਣ ਭਾਈ ਦੇਖ ਕੇ ਕਰਕੇ ਇਸ ਲੋਕ ਕਿਸੇ ਜਨੂ ਕਹ ਰਿਹੀਂ ਆਵਾਂਗੇ ਮੁਕਤ ਹੋ ਗਏ ਕੋਈ ਸ਼ਾਪਾ ਨਹੀਂ ਪਵੇਗਾ ਜੰਮ ਮਰਨ ਦਾ ਕਲੇਸ਼ ਨਹੀਂ ਪਵੇਗਾ ਕਿਉਂ ਇਸ ਮਾਵੇ ਕਰ ਤੂਏ ਮਾਬੂ ਲੋਕੀ ਕੀ ਤੇਕੇ ਕਰਣੀ ਆਣਾ ਪਵੇਗਾ ਮੁਕਤ ਹੋ ਜਾਵਾਂਗੇ ਫਿਰ ਪਿਆਰੇ ਨਿਹਾਰ ਜਾਈਏ ਪਿਆਰੇ ਜੀ ਰੇਸੀ ਦੇਖ ਹਦੀ ਰੇਸੀ ਪ੍ਰਸੰਨ ਹੋ ਕੇ ਰਹੇਗੀ ਕੋਣੇ ਦਰਸ਼ਨ ਕਰੇਗੀ ਹਿਯੂ ਨਿਰਗਤ ਵਰਤੀ ਹੋ ਕੇ ਵਾਹਿਗੁਰੂ ਦੇ ਨੰਦ ਰੂ ਮਾਣੇਗੀ ਫਿਰ ਰਾਵੀ ਤਰਸੂਹੀਏ ਬਲਰਾਮ ਜੀ ਉਹ ਗੋਦੀ ਤੇ ਕੈਲਪੁਖਨ ਅਨਜ ਨੂੰ ਮਾਰੇ ਉਹਨਾਂ ਨੂੰ ਪਰਮੇਸ਼ਰ ਨੇ ਪੇਲ ਕੀਤਾ ਉਹਨਾਂ ਨੂੰ ਆਪਦੇ ਵਿੱਚ ਤੇ ਪਰਸੋ ਹੀ ਆਏ ਬਲਰਾਮ ਜੀ ਉਹ ਘਰ ਜਿਉਂਦੀ ਹੈ ਸੱਚਖੰਡ ਨੂੰ ਪਾਈ ਤਰਸੋ ਸੋਭਾ ਪਾਉਂਦੀਆਂ ਨੇ ਗੁਰਮੁਖ ਜਿਹੜੇ ਹੈ ਵਾਹਿਗੁਰੂ ਕੋ ਤੇੜ ਹੋਏ ਹੋਏ ਇਉਂ ਫੇਰ ਪੜੋ ਤੱਕ ਫਿਰ ਆਈ ਰਹਿ ਕਿਸੇ ਗਾਈ ਤੇਰੇ ਰਾਹੀ ਕਰ ਤੋਂ ਹੀ ਹੈ ਬਲਰਾਮ ਜੀ ਉਹਨਾਂ ਦਾ ਕਰ ਸੁਨੂਤ ਜੋ ਸੋਭ ਨੀਕ ਹੈ ਉਸ ਦੁਨਿ ਤੋਂ ਤਿਹੜ ਹੋ ਕੇ ਕਬੀਰੇ ਨੰਨੂ ਮਾਣਦੀਆਂ ਨੇ ਪਿਆਰੇ ਜੀ ਨਾਚੇ ਤੇਰੇ ਲੋਰੀ ਤੀ ਸਮ ਜੋੜੀ ਜਿਵੇਂ ਸਕੇ ਪਤੀ ਅਕਾਲ ਕੁਝ ਨੂੰ ਜੋੜ ਲੀ ਬ੍ਰਹਮਾਕਾਰ ਦਿੱਤੀ ਬਣਾ ਲਈ ਹੈ ਉਹਨਾਂ ਦੀ ਪ੍ਰੀਤ ਨੂੰ ਸਜਗਰਾਨੀ ਜੋੜੀ ਜੋੜਤੀ ਜਗ ਲਗਾਤੀ ਬ੍ਰਹਮਾਕਾਰ ਦਿੱਤੀ ਬਣਾ ਕੇ ਆਪ ਹੀੜ ਕਰ ਦਿੱਤੇ ਹਨ ਉਹ ਪਰਗੁਤਿ ਦੇ ਤੁਨਕੇ ਜਾਇ ਤਾਂ ਮੰਬੀ ਇੱਕ ਤਾਂ ਹੋ ਗਈ ਬਾਤ ਗੁੱਤੀ ਸੈਕੀ ਤੋਂ ਦੀ ਇੱਕ ਤਾਂ ਹੋ ਗਈ ਮਤ ਪੂਰੀ ਪ੍ਰਧਾਨ ਜੁਗ ਨਦੀ ਪ੍ਰੀਤੋਂ ਸਤਗੁਰੂ ਜੀ ਨੇ ਕੀਰਤ ਜੋੜ ਕੇ ਬ੍ਰਹਮਾਕਾਰ ਕਰਕੇ ਉਸ ਦੇ ਪਿਆਰੇ ਅਕਾਲ ਪੁਰਖ ਨੂੰ ਜੋੜ ਲਈ ਹੈ ਉਸ ਨੂੰ ਜੋੜ ਵੀ ਦੇਖਦੀ ਹੈ ਦਰਸ਼ਨ ਕਰਦੀ ਹੈ ਹਰ ਉਹ ਕੋ ਤੇ ਮਤ ਪੂਰੀ ਪ੍ਰਧਾਨ ਉਹ ਨਾ ਵੀ ਸੋਈ ਦੁਨੀਆ ਦੀ ਪੂਰੀ ਮਤ ਹੈ ਉਹ ਪਰਲੋਕ ਜੀ ਉਹ ਪ੍ਰਵਾਨ ਹਨ ਜੀ ਆ ਮਧ ਪੂਰੀ ਜਿਨ੍ਹਾਂ ਨੂੰ ਗੁਰਮਤ ਪੂਰੀ ਪ੍ਰਾਪਤ ਹੋਈ ਹੈ ਆਤਮ ਵਿਸ਼ੇਣੀ ਮਤ ਉਹ ਕਾਮ ਕ્રોਧ ਆਦਿਕਾਂ ਨੂੰ ਜਿੱਤ ਕੇ ਪ੍ਰਮਾਨ ਹੋ ਗਈਆਂ ਸਾਰਿਆਂ ਵਕਾਰਾਂ ਤੋਂ ਸਕੇ ਪਾ ਲਈ ਸਈ ਦੂਗੀ ਹਿੱਲਾ ਥਾਨ ਤੋਂ ਹਿੱਲਾ ਸੋ ਸਾਈਂ ਕੰਗੀ ਸੰਜੋਗ ਨਾਲ ਮਨੁਖ ਹੋਣ ਦਾ ਮੀਲ ਹੋਇਆ ਇਹ ਭਾਰਤ ਵਰਤਖੰਡ ਦਾ ਜਿਹੜਾ ਇਹ ਵੀ ਖਾਸੋਬ ਨਹੀਂ ਕਿ ਜਿੱਥੇ ਸੰਗਤ ਦੀ ਪ੍ਰਾਪਤੀ ਹੁੰਦੀ ਹੈ ਗੁਣਵੰਤੀ ਗੁਰਬਿਆਨੀ ਜਿਹੜੀਆਂ ਗੁਣਵਾਲੀਆਂ ਉਹ ਜਿਹੜੀਆਂ ਜਿਹੜੀਆਂ ਗੁਰੂ ਸਾਹਿਬ ਦੇ ਗਿਆਨ ਨੂੰ ਪ੍ਰਾਪਤ ਕਰ ਲਈਆਂ ਮਨੁੱਖਾ ਜਨ ਹੋਵੇ ਧਾਰਕ ਵਰਸ਼ ਹੋਵੇ ਤੇ ਗੁਰੂ ਸਾਹਿਬ ਦੀ ਸਿੱਖੀ ਹੋਵੇ ਤੇ ਗੁਰਾਂ ਦੇ ਗਿਆਨ ਨੂੰ ਧਾਰਨ ਕਰਕੇ ਗੁਣਵਾਲੀ ਬਣ ਜੇ ਜਿਹੜੀ ਉਹਦੇ ਜੈਸੀ ਕੌਣ ਲਾਉ ਜਾਇਕ ਹੈ ਲਾਉ ਵਾਲੀ ਹੈ ਇਸੇ ਪ੍ਰਕਾਰ ਗੁਣਵੰਤੀ ਗੁਰਬਿਆਨੀ ਸੰਜੋਗੀ ਮੇਲਾ ਥਾਨ ਸੋਹਿਲਾ ਸੰਜੋਗ ਕਰਕੇ ਪੁਰਵ ਨੇ ਪੁੰਨਾਂ ਦੇ ਕਰਕੇ ਗੁਰੂ ਸਾਹਿਬ ਦਾ ਮਲਾਪ ਹੁੰਦਾ ਹੈ ਤੇ ਉਹਨਾਂ ਦਾ ਅੰਤਾ ਕਰਨੀ ਕੀ ਖਾਂਦ ਹੈ ਸੋਹਿਲਾ ਸੋਹਣੇ ਹੋ ਜਾਂਦਾ ਹੈ ਜਾਣ ਕਰਕੇ ਗੁਰਮੰਤਰੀ ਗੁਰ ਗਿਆਨੀ ਜੋ ਵਾਹਿਗੁਰੂ ਦੇ ਜਣ ਗਿਆਨ ਵਾਲੀ ਹੈ ਉਹਨਾਂ ਨੂੰ ਗੁਰ ਗਿਆਨ ਉਪਰੋਗ ਗਿਆਨ ਦੀ ਪ੍ਰੋਹ ਗਿਆਨ ਤੋਂ ਪ੍ਰੋਹ ਗਿਆਨ ਦੀ ਪ੍ਰਾਕਤੀ ਹੁੰਦੀ ਹੈ ਸੱਤਜੰਤ ਕੇ ਦਿਨ ਵਾਲੀ ਨੂੰ ਜੋ ਜੈਨੋ ਪ੍ਰੂਫ ਜੈਨ ਦੀ ਪ੍ਰਾਈਵਸੀ ਹੋ ਜਾਂਦੀ ਹੈ ਖਚ ਸੰਤੋਖ ਸਵਾ ਸਾਚ ਪੱਲ ਜੀ ਇਸ ਈਸਤਰੀ ਜੋ ਸਤੋ ਵਾਲੀ ਹੈ ਸੰਤੋਖ ਵਾਲੀ ਹੈ ਖਚ ਬੋਲਦੀ ਹੈ ਉਹਦੇ ਪੱਲੇ ਵਿੱਚ ਗੁਣ ਹਮ ਦੇ ਹਵੇ ਸੱਚ ਬੋਲੈ ਤੇਰ ਭਾਇ ਜੇ ਤੂੰ ਸੱਚ ਬੋਲਦੀ ਉਹ ਪਤਨੀ ਚੰਗੀ ਲੱਗਦੀ ਹੈ ਇਸੇ ਪ੍ਰਕਾਰ ਭਾਈ ਸਭ ਕਰਨ ਹੋਵੇ ਹੋਏ ਹੋਵੇ ਜੰਦੇ ਸਤਿਪਰਕੀ ਹੋਣਾ ਸੰਤੋਖੀ ਲੋਭ ਤੋਂ ਰਹਿਤ ਹੋਣਾ ਅਤੇ ਇੱਕ ਬੋਲੇ ਸਚਨ ਨੂੰ ਬੋਲਿ ਅਭਿਆਸ ਕਰਨ ਵਾਲੇ ਸਚੇ ਹਿੰਦੇ ਦੇ ਅੰਦਰ ਸਚਾ ਨਾਮ ਦਾ ਸਰਮਣੂ ਹੈ ਤੋ ਸਚੇ ਦਾ ਬੋਲਣ ਮਨਨ ਦਾ ਅਭਿਆਸ ਕਰਨ ਕਰ ਜੀਏ ਉਹ ਪਤਿਅਕਾਲ ਸੁਖ ਨੂੰ ਪਾ ਜਾਂਦੀ ਹੈ ਨਾਲਿ ਕੇ ਦੁੱਖੜ ਮਾ ਦੁੱਖ ਪਾਈ ਜੀ ਜੀ ਨੂੰ ਵਹਿਗੁਰੂ ਦੇ ਸੂਪਨਾ ਦੁਖੜ ਕੇ ਸੇਰ ਭਾਈ ਜੰਮਨ ਮਰ ਦੇ ਦੁੱਖਾਂ ਨੂੰ ਨਹੀਂ ਪਹੁੰਚਦੀ ਹੈ ਹਰਮਤ ਅੰਤ ਸਮਾਹ ਸਰ ਗੁਰਮਤ ਘਰਨ ਕਰਕੇ ਵਾਹਿਗੁਰੂ ਦੇ ਅੰਕ ਸਰੂਪ ਸਮਾਇ ਜਾਂਦੀ ਹੈ ਅੰਕ ਪਿਆਰ ਵਿੱਚ ਜੀ ਹੋ ਜਾਂਦੀ ਹੈ ਜਮ ਮਨਤ ਰਹਿਤ ਹੋ ਜਾਂਦੀ ਹੈ ਇਹ ਕਿਰਪਾ ਹੁੰਦੀ ਹੈ ਮਹਾਰਾਜ ਜੀ ਸਾਥ ਸੰਤੂ ਨੂੰ ਸਦਾ ਸਾਥ ਪੱਲਾ ਸਾਜੂ ਨਾ ਤੇ ਪਹਾਈਸ਼ ਨਾਨਕ ਦਿੱਤੇ ਦੇ ਨਾਮ ਨੂੰ ਕੋ ਪਾਇ ਹੈ अंक सुमारिका